ਆਪੈ ਵਰ ਪਰਦਾਤ ਵਰਦਾਨੀ, ਸਭੈ ਇੱਛਨ ਮੁਕਤ ਕਰਾਹਾ ਤੂੰ ਹੈ। ਆਪੈ ਬ੍ਰਹਮ ਰਿਸ਼ੀ ਸ੍ਰੀ ਧਾਰੀ, ਹਰਿ ਵੇਦੰ ਵਿਆਸ ਸਦਾਹਾ ਤੂੰ ਹੈ। ਆਪੈ ਸਰਬ ਮੁਖੀ ਮੁਖ ਵਾਕੀ, ਮੁਖ ਸਰਬ ਬਾਣ ਪ੍ਰਵਾਹਾ ਤੂੰ ਹੈ। ਆਪੈ ਆਸੀ ਆਪ ਸੰਨਿਆਸੀ, ਮਨ ਆਸ ਖੰਡ ਸਭਨਾਹਾ ਤੂੰ ਹੈ। ਆਪੈ ਦਰ ਦਰ ਭਿਕਸ਼ੂ ਕਾਰੀ, ਅਨਾਜ ਰੋਗ ਖੰਡਵਾਹਾ ਤੂੰ ਹੈ। ਆਪੈ ਪਾਰਸ ਆਪੈ ਮਾਟੀ, ਦੇ ਰੂਪ ਦੈਵ ਕਮਰਾਹਾ ਤੂੰ ਹੈ। ਆਪੈ ਸ਼ਕਤੀ ਆਦਿ ਨਿਰੰਜਨ, ਹਰਿ ਦੁਰਜਨ ਧਰਤ ਖੰਡਾਹਾ ਤੂੰ ਹੈ। ਆਪੈ ਜਨਕ ਸਨਕ ਸੰਤਾਦੀ, ਹਰਿ ਸੂਰ ਦੀਪ ਚੰਦਰਾਹਾ ਤੂੰ ਹੈ। ਆਪੈ ਦੀਪਕ ਆਪੈ ਬਾਤੀ, ਵਿੱਚ ਤੇਲ ਪਾਉਣ ਚਲਵਾਹਾ ਤੂੰ ਹੈ। ਆਪੈ ਗਗਨ ਮੰਡਲ ਮੈਂ ਮੋਤੀ, ਹਰਿ ਗਰਭ ਗਗਨ ਸ਼ੋਭਾਹਾ ਤੂੰ ਹੈ। ਆਪੈ ਮਾਲਕ ਹੁਕਮਨਕਾਰੀ, ਜਨ ਸਰਬ ਡੰਡ ਯਮਰਾਹਾ ਤੂੰ ਹੈ। ਆਪੈ ਜਰੈ ਭਰੈ ਮਦਗਾਮੀ, ਅਨਆਦਿ ਅੰਤ ਭੰਗਾਹਾ ਤੂੰ ਹੈ। ਆਪੈ ਚਿੱਤਰ ਗੁਪਤ ਕਰ ਮਾਹੀ, ਹਰਿ ਲਿਖਤ ਕਾਰਜਨ ਸਾਹਾ ਤੂੰ ਹੈ। ਆਪੈ ਸਤਿਗੁਰ ਧਰਮ ਸਤੰਭਾ, ਜਗ ਆਤਮ ਗਿਆਨ ਪਸਾਹਾ ਤੂੰ ਹੈ। ਆਪੈ ਹਰਿ ਗੁਰੂ ਗੋਬਿੰਦਾ, ਜਗ ਕਾਲਕ ਨਾਸ਼ ਬ੍ਰਹਮਾ ਤੂੰ ਹੈ। ਆਪੈ ਅਮਿਤ ਅਮਰ ਤਤ ਗਿਆਨੀ, ਸੇ ਅਕ ਸਿਖ ਦਿਖ ਸਾਹਾ ਤੂੰ ਹੈ। ਆਪੈ ਨਾਦੀ ਸੰਤ ਮੁਖਾਦੀ, ਅਵਿਅਕਤ ਵਿਅਕਤ ਕਥਨਾਹਾ ਤੂੰ ਹੈ। ਆਪੈ ਸਰਬ ਗੁਰੂ ਅਵਿਕਾਰੀ, ਸ੍ਰੀ ਮੁਕਤ ਗਿਆਨ ਜਗਤਾਹਾ ਤੂੰ ਹੈ। ਆਪੈ ਮੂਰਤ ਤਤ ਮੁਲੰਗੀ, ਜਨ ਇਛ ਪੂਰ ਸਭਨਾ ਤੂੰ ਹੈ। ਆਪ ਕਬੀਰਾ ਪਰਮ ਸ਼ਰੀਰਾ, ਤਤ ਬੋਦੀ ਸ੍ਰੀ ਜੁਲਾਹਾ ਤੂੰ ਹੈ। ਆਪੈ ਸਾਧੂ ਪ੍ਰੀਤ ਨਿਰੰਜਨ, ਰਮਣੰਤੀ ਸਾਹਨ ਸਾਹਾ ਤੂੰ ਹੈ। ਆਪੈ ਧੰਨਾ ਕਰਮ ਗੁਜ਼ਾਰੀ, ਹਰਿ ਦੀਦ ਖਸਮ ਪਥਰਾਹਾ ਤੂੰ ਹੈ। ਆਪੈ ਹਲ ਬਲ ਬ੍ਰਹਮ ਕਿਰਤਾਦੀ, ਹਰਿ ਆਤਮ ਪ੍ਰੇਮ ਸਦ ਵਾਹਾ ਤੂੰ ਹੈ। ਆਪੈ ਦਾਸ ਸਦੈ ਅੰਗ ਸੰਗੀ, ਗਿਆਨ ਚਰਨ ਧਾਰ ਗੰਗਾਹਾ ਤੂੰ ਹੈ। ਆਪੈ ਪੂਜਨ ਸਰਬ ਸਥਾਮਾ, ਨਿਰਧਾਮ ਥਾਮ ਦੈਵਾਹਾ ਤੂੰ ਹੈ। ਆਪੈ ਤੇਜ ਪ੍ਰਤਾਪ ਜਗ ਵਿਆਪੀ, ਹਰਿ ਯਤਰ ਤਤਰ ਰਮਣਾਹਾ ਤੂੰ ਹੈ।